ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਭਰਾ ਠੀਕ ਠਾਕ ਹੋਣਗੇ ਤੇ ਸਾਰੇ ਭਰਾਵਾਂ ਦੇ ਜਾਨਵਰ ਠੀਕ ਠਾਕ ਹੋਣਗੇ। ਅੱਜ ਆਪਾਂ Sidhu Dairy Farm Kalala, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਆਪਣੇ ਫਾਰਮ ਤੋਂ ਪੱਚੀ ਤਰੀਕ ਨੂੰ ਵੀਡੀਓ ਲੈ ਕੇ ਆਏ ਆ। ਆਹ ਜਿਹੜੀ ਬੱਸੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਪਹਿਲਾ ਸੂਆ ਸੂਈ ਆ। ਅੱਜ ਚਾਰ ਦਿਨ ਹੋ ਗਏ ਸੂਈ ਨੂੰ ਤੇ ਹੁਣ ਇਹਦੇ ਥੱਲੇ ਦੋ ਟਾਈਮ ਚਵਾਈ ਕਰਨ ਵਾਲਾ ਇੱਕੀ ਲੀਟਰ ਦੁੱਧ ਹਾਜ਼ਰ ਆ। ਚੰਗੀ ਸੇਵਾ ਦੇ ਨਾਲ ਪੱਚੀ ਪਲੱਸ ਦੁੱਧ ਕੱਢੂਗੀ ਬੱਸੀ ਦੀ। ਬਰੀਡ ਬਰੂਡ ਚੈੱਕ ਕਰਿਓ। ਬਾਕੀ ਜੇਰ ਜੂਰ ਪ੍ਰੋਪਰ ਪਈ ਹੋਈ ਆ, ਉਹਦੀ ਵੀਡੀਓ ਆਪਣੇ ਫੋਨ 'ਚ ਬਣੀ ਵੀ ਆ। ਜੇਰ ਦੀ ਆਪਣੀ ਗਾਰੰਟੀ ਹੋਊਗੀ ਤੁਹਾਡੇ ਘਰ ਤੱਕ ਦੀ ਵੀ। ਸੋ ਤੀ ਅੱਜ ਚਾਰ ਦਿਨਾਂ ਦੀ ਸੂਈ, ਥੱਲੇ ਇੱਕੀ ਤੋਂ ਪਲੱਸ ਦੁੱਧ ਰੈਡੀ ਆ। ਤੁਸੀਂ ਦੋ ਟਾਈਮ ਚੋ ਕੇ ਲਿਜਾ ਸਕਦੇ ਹੋ। ਬਰੀਡ ਚੈੱਕ ਕਰੋ ਬੱਸੀ ਦੀ, ਕੱਦ ਕਾਠ ਦੇਖੋ ਤੁਸੀਂ, ਕਿਹੜੇ ਸੀਮਨ ਦੀ ਆਪ ਆ, ਸਾਰਾ ਰਿਕਾਰਡ ਮਿਲ ਜੂ, ਕਿਹੜਾ ਸੀਮਨ ਇਹਦੇ ਲੱਗਿਆ ਹੋਇਆ ਸੀਗਾ, ਅੱਗੇ ਮੇਲ ਕਾਫ ਨੂੰ ਇਹਨੇ ਜਨਮ ਦਿੱਤਾਗਾ। ਸੋ ਫਾੜੀ ਵਾਲਾ ਹਵਾਨਾ ਤੁਸੀਂ ਦੇਖ ਸਕਦੇ ਹੋ। ਅੱਜ ਆਪਾਂ ਪੱਚੀ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਪੱਚੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪੱਚੀ ਅਕਤੂਬਰ ਦੋ ਹਜ਼ਾਰ ਪੱਚੀ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਜਿਹੜਾ ਆਪਣਾ ਕਲਾਲਾ ਪਿੰਡ ਆ, ਉਹ ਨੇੜੇ ਵੱਡਾ ਛੀਣੀਵਾਲ, ਚੰਨਣਵਾਲ, ਮਹਿਲ ਕਲਾਂ, ਚੌਹਾਨਕੇ, ਰੈਸਰ, ਇਹਨਾਂ ਪਿੰਡਾਂ ਦੇ ਕੋਲੇ ਰਹਿ ਜਾਂਦਾ। ਬਾਕੀ ਬੇਲ ਵਾਲੀ, ਕੱਦ ਕਾਠ ਵਾਲੀ ਬੱਸੀ ਆ, ਪਹਿਲਣ ਬੱਸੀ ਸੂਈ ਹੋਈ ਆ। ਤੁਹਾਨੂੰ ਤੋਰ ਕੇ ਦਿਖਾਉਣੇ ਆ। ਆ ਤੁਸੀਂ ਮਿਲਕ ਵੇਨ ਇੱਥੋਂ ਦੇਖ ਸਕਦੇ ਹੋ ਤੇ ਹਵਾਨੇ ਤੇ ਨਾੜਾਂ ਤੁਸੀਂ ਦੂਰੋਂ ਉੱਭਰੀਆਂ ਦੇਖ ਸਕਦੇ ਹੋ। ਸੋ ਤੋਰ ਕੇ ਦਿਖਾਉਣੇ ਆ, ਲਾਸਟ ਤੱਕ ਵੀਡੀਓ ਤੇ ਬਣੇ ਰਹੋ। ਸ਼ਾਮ ਦੇ ਟਾਈਮ ਨੂੰ ਆਪਾਂ ਅੱਜ ਪੱਚੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਹਾਂ। ਫਿਕਸ ਲੇਵੇ ਦੀ ਆ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਫਾਰਮ ਦੀ ਸਟਾਰਟਿੰਗ ਕਰਨੀ ਆ, ਆਪਾਂ ਨੂੰ ਨਵੇਂ ਹਾਣ ਦੇ ਵਿੱਚ ਬੱਸੀਆਂ ਚਾਹੀਦੀਆਂ ਨੇ। ਤਾਂ ਤੁਸੀਂ ਦੇਖਿਓ ਵੀ ਫਿਕਸ ਲੇਵੇ ਦੀ ਬੱਸੀ ਆ। ਇੰਨੇ ਕੁ ਲੇਵੇ ਚ ਇਹਨੇ ਹੁਣ ਮੰਨ ਕੇ ਚੱਲੋ ਵੀ ਦਸ ਗਿਆਰਾਂ ਕਿਲੋ ਦੁੱਧ ਕੱਢਣਾਗਾ। ਤੁਸੀਂ ਦੋ ਟਾਈਮ ਆਪਣੇ ਘਰੇ ਚੁਆਈ ਕਰਕੇ ਲਿਜਾ ਸਕਦੇ ਹੋ ਇੱਕੀ ਲੀਟਰ ਦੀ। ਸੋ ਤੋਰ ਕੇ ਦਿਖਾਉਣੇ ਆਪਾਂ ਬੱਚੀ ਹੁਣ। ਹਾਈਟ ਲੈਂਥ ਦੇਖੋ ਬੱਚੀ ਦੀ ਕਿੰਨੀ ਆ। ਹਵਾਨਾ ਬਿਲਕੁਲ ਖੁੱਚਾਂ ਤੋਂ ਉੱਪਰ ਰਹੂਗਾ, ਚਾਹੇ ਪੰਜ ਛੇ ਸੂਏ ਤੱਕ ਵੀ ਜਾਵੜੀ ਜਦੋਂ, ਤਾਂ ਵੀ ਹਵਾਨਾ ਖੁੱਚਾਂ ਤੋਂ ਉੱਪਰ ਰਹਿਣਾਗਾ, ਕਿਉਂਕਿ ਬੰਦ ਲੇਵੇ ਦੀ ਬੱਸੀ ਆ। ਸੋ ਖੁੱਲੀ ਫਿਰਦੀ ਆਈ ਆ ਬੱਸੀ ਥੋੜੀ ਜੀ, ਤਾਂ ਕਰਕੇ ਮੰਨ ਕੇ ਚੱਲੋ ਰੱਸੇ ਦੀ ਔਲ ਬਣਾਉਂਦੀ। ਲੈ ਚੱਲ ਪੁੱਤ ਉਧਰ ਨੂੰ ਲੈ ਚੱਲ, ਹੌਲੀ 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 ਲੈ ਚੱਲ, ਕੋਈ ਗੱਲ ਨਹੀਂ, ਹੌਲੀ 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 ਹੌਲੀ। ਸੋ ਖੁੱਲੀ ਫਿਰਦੀ ਆਈ ਆ ਬੱਸੀ, ਤਾਂ ਕਰਕੇ ਰੱਸੇ ਦੀ ਥੋੜੀ ਔਲ ਮਨਾਉਂਦੀ ਆ। ਲੈ ਚੱਲ ਪੁੱਤ, ਕੋਈ ਗੱਲ ਨਹੀਂ, ਇੱਧਰ ਨੂੰ ਗੇੜਾ ਦਵਾ ਦੇ। ਲੈ ਚੱਲ, ਹੌਲੀ ਹੌਲੀ ਲੈ ਚੱਲ ਬੱਚੇ ਕੋਲ, ਸਿੱਧੀ ਲੈ ਚੱਲ, ਪਹਿਲਾਂ ਸਿੱਧਾ ਲੈ ਚੱਲ, ਹੌਲੀ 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 ਲੈ ਚੱਲ ਬੱਚੇ ਕੋਲ, ਲੈ ਚੱਲ ਅੰਦਰ ਲੈ ਚੱਲ। ਸੋ ਨਵਾਂ ਹਾਣ ਆ, ਤਾਂ ਕਰਕੇ ਤੁਹਾਨੂੰ ਪਤਾ ਹੀ ਹੈ ਜਿਹੜੀਆਂ ਬੱਸੀਆਂ ਫਾਰਮ 'ਚ ਖੁੱਲੀਆਂ ਆਉਂਦੀਆਂ ਨੇ, ਉਹ ਥੋੜਾ ਜਿਹਾ ਤੁਰਨ ਲੱਗਿਆ ਮੰਨ ਲਾ ਪਸ਼ੂ ਰੱਸੇ ਦੇ ਨਾਲ ਔਲ ਮਨਾਉਂਦਾ। ਸੋ ਬਾਕੀ ਤੁਸੀਂ ਇਹਦੀ WhatsApp ਤੇ ਵੀ ਵੀਡੀਓ ਮੰਗਾ ਸਕਦੇ ਹੋ ਤੋਰ ਕੇ, ਕੱਲੀ ਦੀ WhatsApp ਤੇ ਤੋਰ ਕੇ ਵੀ ਵੀਡੀਓ ਮੰਗਾ ਸਕਦੇ ਆ, ਕਿਉਂਕਿ ਵੀਡੀਓ ਇੱਕ ਹਿੰਟ ਹੁੰਦਾ। ਤੁਸੀਂ ਆਪਣੇ ਫਾਰਮ ਤੇ ਆ ਕੇ ਬੱਸੀ ਦਾ ਸੌਦਾ ਕਰ ਸਕਦੇ ਹੋ। ਹਾਈਟ ਲੈਂਥ ਦਾ ਕੋਈ ਕੰਪਰੋਮਾਈਜ਼ ਨਹੀਂ, ਬਰੀਡ ਦਾ ਕੋਈ ਕੰਪਰੋਮਾਈਜ਼ ਨਹੀਂ। ਇੱਥੋਂ ਚੈੱਕ ਕਰੋ ਤੁਸੀਂ ਬੱਸੀ ਦੀ ਬਰੀਡ ਚੈੱਕ ਕਰੋ ਤੇ ਹਾਈਟ ਲੈਂਥ ਫੁੱਲ ਆ। ਕੋਈ ਛੋਟੀ ਮੰਨ ਕੇ ਸੌਦਾ ਨਾ ਕਰਿਓ ਵੀ ਛੋਟੀ ਹਾਈਟ ਹੋਊਗੀ, ਕਿਉਂਕਿ ਬਰੀਡ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ। ਇੱਥੋਂ ਦੇਖੋ ਬੱਚੇ ਦੀ ਬਰੀਡ ਵੀ ਦੇਖੋ ਤੁਸੀਂ, ਮੇਲ ਕਾਫ ਨੂੰ ਜਨਮ ਦਿੱਤਾ ਇਹਨੇ ਤੇ ਕਿਹੜੇ ਸੀਮਨ ਦੀ ਆਪ ਆ, ਸਾਰਾ ਰਿਕਾਰਡ ਮਿਲ ਜੂਗਾ। ਪਿੰਡ ਆਪਣਾ ਕਲਾਲਾ ਗਾ, Sidhu Dairy Farm ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਆ। ਤੁਸੀਂ ਇਹਦੀ WhatsApp ਤੇ ਜੇਰ ਦੀ ਵੀਡੀਓ ਮੰਗਾ ਸਕਦੇ ਹੋ ਤੇ ਇਹਦੀ ਇਕੱਲੀ ਦੀ ਤੁਰਦੀ ਦੀ ਵੀਡੀਓ ਵੀ ਮੰਗਾ ਸਕਦੇ ਹੋ। ਬਾਕੀ ਫਾਰਮ ਤੇ ਆ ਕੇ ਸੌਦਾ ਕਰੋਗੇ, ਦੋ ਟਾਈਮ ਤੁਸੀਂ ਚੁਆਈ ਕਰਕੇ ਇੱਕੀ ਲੀਟਰ ਦੁੱਧ ਲਿਜਾ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।